ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਵਾਲਾ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ। ਅੱਜ ਤੁਹਾਨੂੰ ਟੋਟਲ ਅੱਠ ਝੋਟੀਆਂ ਤੁਹਾਨੂੰ ਦਿਖਾਉਣੀਆਂ। ਅੱਠ ਦੀਆਂ ਅੱਠ ਝੋਟੀਆਂ ਜਿਹੜੀਆਂ ਗੰਗਾ ਨਾਰੇ ਗੰਗਾ ਨਗਰ ਏਰੀਆ 'ਚ ਆਈਆਂ ਵਾ, ਜਿਨ੍ਹਾਂ ਵਿੱਚੋਂ ਸੱਤ ਸੂਈਆਂ ਵਾ ਤੇ ਇੱਕੋ ਹੀ ਗੱਭਣ ਆ। ਤਾਜ਼ੀਆਂ ਹੀ ਸੂਈਆਂ ਵਾ। ਬੱਚੇ ਆਪਾਂ ਦੇਖ ਸਕਦੇ, ਸਾਰੇ ਤਾਜ਼ੇ ਹੀ ਬੱਚੇ ਆ ਜਿਹੜੇ। ਤੇ ਗੱਲਬਾਤ ਵੀਰ ਜੀ ਹੁਣਾਂ ਨਾਲ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਕੋਈ ਵੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੇ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੇ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲੇ। ਤੇ ਬਾਕੀ ਇਹ ਆ ਵੀ ਵੀਡੀਓ ਪੂਰੀ ਜ਼ਰੂਰ ਵੇਖਿਓ, ਕੱਲੀ ਕੱਲੀ ਝੋਟੀ ਤੁਹਾਨੂੰ ਬਾਹਰ ਕੱਢ ਕੇ ਚੰਗੀ ਤਰ੍ਹਾਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਵਧੀਆ ਭਾਜੀ, ਮਾਰ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ।
ਅੱਜ ਤੇ ਚੰਗੀ ਰੌਣਕ ਲਾਈ ਜੇ ਤੇ।
ਹਾਂਜੀ ਹਾਂਜੀ, ਰੌਣਕ ਲੱਗੀ ਰਹਿੰਦੀ ਮਹਾਰਾਜ ਦੀ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਫਿਰ।
ਮੇਰਾ ਨਾਮ ਕੇਵਲ ਸਿੰਘ ਹੈ ਜੀ, ਪਿੰਡ ਮੇਰਾ ਹਰੜ ਖੁਰਦ ਆ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਅੱਠ ਸੌ ਚਾਲੀ ਤੇ ਬਹੱਤਰ ਇੱਕ ਸਤਾਈ।
ਠੀਕ ਆ, ਤੇ ਅੱਜ ਹੈਗੀਆਂ ਟੋਟਲ ਅੱਠ ਝੋਟੀਆਂ ਆਪਣੇ ਕੋਲ, ਹਨਾ?
ਹਾਂਜੀ, ਅੱਠ ਝੋਟੀਆਂ ਗੰਗਾ ਨਗਰ ਦੀਆਂ, ਇੱਕ ਝੋ ਇੱਕ ਮਹੀਂ ਇੱਧਰ ਦੀ ਬਾਹਰ ਖਲੋਤੀ ਹੈ ਜੀ।
ਅੱਛਾ, ਇੱਕ ਇੱਧਰ ਦੀ ਵੀ ਨੌ ਨੌ ਮੱਝਾਂ ਪਾਉਣੀਆਂ ਜਾਂ।
ਹਾਂਜੀ, ਨੌ ਮੱਝ, ਨੌ ਨਾਗੇ ਸਾਡੇ ਕੋਲ।
ਠੀਕ ਹੈ ਜੀ, ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਝੋਟੀ ਤਾਂ ਆਪਾਂ ਦਿਖਾਉਣੀ ਆ।
ਹਾਂਜੀ
ਕਿੰਨਵਾਂ ਸੂਆ ਸੂਈ ਆ ਇਹ?
ਹਾਂਜੀ, ਇਹ ਜੀ ਦੂਜਾ ਸੂਆ ਸੂਈ, ਰਾਤੀ ਸੂਈ ਹੈ ਜੇ, ਤੇ ਵੱਡੀ ਝੋਟੀ ਹੈ ਜੀ, ਵੇਖੋ ਬਹੁਤ ਵੱਡੀ ਝੋਟੀ ਆ।
ਅੱਛਾ, ਠੀਕ ਆ,
ਦੁੱਧ ਅਠਾਰਾਂ ਉੱਨੀ ਲੀਟਰ ਪਾਏਗੀ ਜੀ। ਪਹਿਲੇ ਸੂਏ ਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਪਾਇਆ, ਸਤਾਰਾਂ ਲੀਟਰ। ਹਾਂਜੀ,
ਕੋਈ ਨਹੀਂ, ਤੋਰ ਦਿਓ ਇੱਕ ਵਾਰੀ ਫਿਰ ਦਿਖਾਉਂਦੇ ਚੰਗੀ ਤਰ੍ਹਾਂ, ਦੱਸ ਦਿੰਦੇ ਹਾਂ।
ਡਰਨਾ ਐ ਨਹੀਂ ਨਹੀਂ ਐ ਐ ਤੋਰਨੀ ਆ।
ਬਾਕੀ ਪੂਰੇ ਕਮਾਲ ਦੀ ਝੋਟੀ ਆ, ਚੰਗੇ ਪਿੱਠ ਪੁੜੇ ਦੀ ਝੋਟੀ ਆ ਜਿਹੜੀ, ਅਜੇ ਰਾਤੀ ਸੂਈ ਆ।
ਰਾਤੀ ਸੂਈ ਹੈ ਜੀ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਇੱਕ ਮਿੰਟ ਰੋਕ ਦਿਓ। ਹਾਂ, ਦੇਖ ਸਕਦੇ ਜੀ ਮੂੰਹ ਮੱਥੇ ਤੋਂ, ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ।
ਬਹੁਤ ਵੱਡਾ ਕੱਦ ਹੈ ਜੀ। ਹਾਂ,
ਤੇ ਆ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ। ਥੋੜੀ ਜਿਹੀ ਗਾੜੀ ਕਰਿਆ ਵੀਰ ਜੀ।
ਚਵਾਈ ਬਹੁਤ ਸੋਹਣੀ ਹੈ ਜੀ, ਪੋਲੀ ਚਵਾਈ।
ਬਾਕੀ ਹਵਾਨਾ ਪਛਾਣ ਵੀ ਚੰਗਾ ਤੇ ਹਵਾਨਾ ਗਾਂ ਵੀ ਚੰਗਾ।
ਹਾਂਜੀ,
ਲੈ ਜਾਓ।
ਫੜ
ਹਾਂ, ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ। ਬੱਚਾ ਕੀ ਆ ਗਿਆ ਵੀਰ ਜੀ ਇਹਦੇ ਮਗਰ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਆ।
ਹਾਂਜੀ
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਭਾਜੀ, ਦੁੱਧ ਦੇ ਅਠਾਰਾਂ ਉੱਨੀ ਲੀਟਰ ਕੱਢੇਗੀ ਜੀ।
ਅੱਛਾ, ਅਠਾਰਾਂ ਉੱਨੀ ਲੀਟਰ ਦੇ ਕਰੀਬ ਦੁੱਧ ਕੱਢ ਦੂਗੀ।
ਹਾਂਜੀ ਹਾਂਜੀ, ਖੁੱਲਾ ਡੁੱਲਾ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਭਾਵੇਂ ਇੱਕ ਸੱਠ ਕਰਾ ਲਓ, ਇੱਕ ਪਚਵੰਜਾ ਕਰਾ ਲਓ, ਇੱਕ ਪੰਤਾਲੀ ਦੀ ਹਾਂ ਨਾ ਜੀ।
ਅੱਛਾ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਦੇ ਦੋਗੇ।
ਬਿਲਕੁਲ ਜੀ,
ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਹਾਂ ਮੌਕੇ ਤੇ ਮਾਨ ਹੋ ਜਾਏਗਾ ਜੀ।
ਠੀਕ ਆ।
ਹਾਂਜੀ
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜਿਹੜੀ ਝੋਟੀ ਆਪਾਂ ਦਿਖਾਉਣੀ ਆ, ਚੰਗੇ ਪਿੱਠ ਪੁੜੇ ਦੀ ਆ ਇਹ ਵੀ।
ਹਾਂਜੀ,
ਕਿੰਨਵਾਂ ਸੂਆ ਸੂਈ ਜੇ ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹ ਜੀ ਦੂਜਾ ਸੂਆ ਸੂਈ ਹੈ ਜੀ। ਇਹਨੂੰ ਸੂਈ ਨੂੰ ਕੋਈ ਵੀਹ ਦਿਨ ਹੋ ਗਏ, ਬਾਈ ਦਿਨਾਂ ਬੂਰਾ ਬੱਚਾ ਜਿਹਦਾ ਚੈੱਕ ਕਰ ਲਓ, ਕੱਟਾ ਜੀ।
ਕੱਟਾ ਕੱਟੀ ਜੇ? ਆਹ ਪੂਰਾ ਕੱਟਾ, ਤੇ ਕੱਟਾ ਵੀ ਚੰਗੇ ਟੀਕੇ ਦਾ ਤੇ ਪਲਿਆ ਕੱਟਾ ਪੂਰਾ ਸਾਂਭਿਆ ਸੁੰਭਿਆ ਚੰਗਾ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਭਾਜੀ ਇਸ ਵੇਲੇ ਹਾਜ਼ਰ ਹੈ ਥੱਲੇ ਚੌਦਾਂ ਪੰਦਰਾਂ ਲੀਟਰ ਦੁੱਧ ਹਾਜ਼ਰ ਹੈ ਬਿਲਕੁਲ ਜੀ।
ਤਿਆਰ ਮੌਕੇ ਤੇ?
ਦੋ ਟਾਈਮ ਚੋਵੇਗਾ, ਤਿੰਨ ਟਾਈਮ ਚੋਵੇ।
ਠੀਕ ਹੈ ਜੀ।
ਹਾਂਜੀ।
ਤੇ ਆ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਚਲੋ ਖੋਲੋ ਹਾਂ, ਫਿਰ ਤੋਰ ਦਈਏ ਇਹਨਾਂ ਨੂੰ।
ਚਵਾਈ ਬਹੁਤ ਵਧੀਆ ਜੀ।
ਇਹ ਜਿਹੜਾ ਦੁੱਧ ਤੇ ਆ ਗਈ ਆ।
ਹਾਂਜੀ ਹਾਂਜੀ, ਇਹ ਦੁੱਧ ਤੇ ਆ ਗਈ ਜੀ।
ਸੂਆ ਕਿੰਨਵਾਂ ਇਹਦਾ?
ਦੂਜਾ ਸੂਆ ਜੀ।
ਦੂਸਰਾ ਸੂਆ ਆ ਇਹਦਾ। ਬਾਕੀ ਇਹ ਵੀ ਚੰਗੇ ਪਿੱਠ ਪੁੜੇ ਦੀ ਮਾਲਕ ਆ। ਵੀਡੀਓ ਪੂਰੀ ਜ਼ਰੂਰ ਵੇਖਿਓ, ਅੰਦਰ ਥੋੜਾ ਹਨੇਰਾ ਆ ਤੇ ਬਾਹਰ ਪੂਰਾ ਚਾਨਣ ਆ, ਤੁਹਾਨੂੰ ਚੰਗੀ ਤਰ੍ਹਾਂ ਕੱਲਾ ਕੱਲਾ ਪਸ਼ੂ ਬਾਹਰ ਤੋਰ ਕੇ ਦਿਖਾਵਾਂਗੇ। ਹਾਂ ਦੇਖ ਸਕਦੇ, ਚੰਗੀ ਸਾਂਭੀ ਸੁੰਭੀ ਆ, ਪਿੱਠ ਪੁੜੇ ਦੀ ਇਹ ਵੀ ਚੰਗੀ ਆ। ਸਾਰੀਆਂ ਝੋਟੀਆਂ ਗੰਗਾ ਨਗਰ ਤੋਂ ਆਈਆਂ ਵਾ, ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਦੇਖ ਸਕਦੇ ਜੀ। ਉਧਰੋਂ ਹੀ ਮਾਲ ਲਿਆਉਂਦੇ ਵੀਰ ਜੀ ਨਹੀਂ ਸਾਰਾ।
ਹਾਂਜੀ, ਸਾਰਾ ਉਧਰ ਮਾਲ ਦਾ ਗੰਗਾ ਨਗਰ ਸਾਡਾ ਜੀ। ਚੋਣ ਚਾਹ ਬਹੁਤ ਪੋਲੀ ਹੈ ਭਾਜੀ ਇਹਦੀ ਵੀ।
ਠੀਕ ਹੈ ਜੀ, ਲੈ ਜਾਓ ਫਿਰ।
ਹਾਂਜੀ।
ਤੇ ਹਾਂ ਬਾਕੀ ਜੇ ਟਾਈਮ ਦੁਪਹਿਰ ਦਾ ਵਾ ਜਿਹੜਾ ਵੀਡੀਓ ਬਣਾਉਂਦਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਭਰੂਗੀਆਂ। ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਇਹਦਾ ਭਾਜੀ ਡੇਢ ਨਹੀਂ ਕਰਦੇ, ਇੱਕ ਪੰਤਾਲੀ ਨਹੀਂ ਕਰਦੇ, ਇੱਕ ਅਠੱਤੀ ਦੀ ਹਾਂ ਨਾ ਕਰ ਦਾਂਗੇ ਜੀ।
ਅੱਛਾ ਅੱਛਾ, ਇੱਕ ਲੱਖ ਤੇ ਅਠੱਤੀ ਹਜ਼ਾਰ ਦੀ ਦੇ ਦੋਗੇ, ਬਾਕੀ ਛੋਟ ਛਾੜ ਮੌਕੇ ਤੇ ਕਰ ਦੋਗੇ।
ਇੱਕ ਲੱਖ ਅਠੱਤੀ ਹਜ਼ਾਰ ਜੀ। ਛੋਟ ਮਾਨਤਾਨ ਹੋ ਜਾਏਗਾ ਜੀ।
ਠੀਕ ਆ। ਤੇ ਪੰਦਰਾਂ ਚੌਦਾਂ ਲੀਟਰ ਦੁੱਧ ਚਵਾ ਦੋਗੇ ਮੌਕੇ ਤੇ?
ਹਾਂਜੀ ਹਾਂਜੀ, ਬਿਲਕੁਲ ਜੀ, ਮੌਕੇ ਤੇ ਚਵਾ ਕੇ ਦਵਾਂਗੇ ਦੁੱਧ ਜੀ। ਦੋ ਟਾਈਮ ਚੋਏਗਾ, ਤਿੰਨ ਟਾਈਮ ਚੋਏਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਤੀਸਰੇ ਨੰਬਰ ਤੇ ਥਣ, ਇਹਦੇ ਵੀ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਤੀਸਰੇ ਨੰਬਰ ਵਾਲੀ।
ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀ ਸੂਈ ਨੂੰ ਕੋਈ ਵੀਹ ਪੰਜੀ ਦਿਨ ਹੋ ਗਏ ਲਾ ਲਓ ਵੀ। ਆਹ ਬੱਚਾ ਜੇ ਕੋਈ ਮਹੀਨਾ ਮੰਨ ਲੇ, ਕੋਈ ਵੀਹ ਦਿਨ ਮੰਨ ਲੇ, ਉਹ ਪਰਲਾ ਬੱਚਾ ਜੀ ਕੱਟਾ ਦੇ ਮਗਰ ਜੀ।
ਕਿਹੜਾ ਬੱਚਾ ਜੀ? ਕੱਟਾ ਕੱਟੀ ਜੇ? ਆਹ ਬੱਚਾ ਜੀ ਇਹਦੇ ਮਗਰ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਭਾਜੀ ਇਹਦੇ ਥੱਲੇ ਚੌਦਾਂ ਪੰਦਰਾਂ ਲੀਟਰ, ਚੌਦਾਂ ਲੀਟਰ ਤਿਆਰ ਹੈ ਜੀ ਇਸ ਵੇਲੇ, ਚੌਦਾਂ ਲੀਟਰ ਤਿਆਰ ਹੈ।
ਅੱਛਾ, ਇਹਦੇ ਕੋਲ ਵੀ ਚੌਦਾਂ ਲੀਟਰ ਤਿਆਰ ਆ। ਖੋਲੋ ਫਿਰ ਤੋਰ ਦਈਏ ਇਹਨਾਂ ਵੀ। ਬਾਕੀ ਕੱਦ ਕਾਠ ਪੱਖੋਂ ਇਹ ਵੀ ਪੂਰੀ ਜਵਾਨ ਝੋਟੀ ਆ। ਬਾਕੀ ਹਲੇ ਟਾਈਮ ਦੁਪਹਿਰ ਦਾ ਵਾ, ਕੋਈ ਵੀ ਉਸ ਹਿਸਾਬ ਨਾਲ ਹਵਾਨਿਆਂ ਦੇ ਅੰਦਾਜ਼ੇ ਲਾਵੇ। ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਦੁੱਧ ਦੀ ਚਵਾਈ ਇਹਨਾਂ ਦੀ ਹੋ ਜਾਣੀ ਆ। ਲੈ ਜਾਓ ਵੀਰ ਜੀ। ਦੁੱਧ ਜਿਹੜਾ ਚੌਦਾਂ ਲੀਟਰ ਇਹਦੇ ਕੋਲ ਵੀ ਕਹਿੰਦੇ ਹੈਗਾ। ਬਾਕੀ ਥਣ ਇਹਦਾ ਵੀ ਆਪਾਂ ਦੇਖ ਸਕਦੇ ਆ, ਚੰਗਾ ਦੂਰ ਦੂਰ ਥਣ ਲੱਗਾ ਵਾ। ਬਾਕੀ ਥੋੜਾ ਡਰਦੀਆਂ ਡਰਦੀਆਂ ਵਾ ਵਿੱਚੋਂ।
ਬਾਕੀ ਇਹ ਆ ਵੀ ਕੋਈ ਵੀਰ ਆਣ ਕੇ ਵੇਖ ਕੇ ਪਸੰਦ ਕਰਕੇ ਖੜੇ। ਹਾਂ, ਦੇਖ ਸਕਦੇ ਥਾਣੇ ਦੇ ਫਿਰ ਤੋਂ ਲਾਗੇ ਤੋਂ ਦੇਖ ਸਕਦੇ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕੁ ਜੇ ਫਿਰ?
ਚਵਾਈ ਚ ਵੀ ਬਹੁਤ ਵਧੀਆ, ਸਾਰਿਆਂ ਦੀ ਵਧੀਆ ਚਵਾਈ ਆ, ਚੋਣ ਨੂੰ ਪੋਲੀਆਂ ਨੇ।
ਅੱਛਾ
ਇਹਦਾ ਭਾਜੀ ਮੁੱਲ ਇੱਕ ਤੀਹ ਕਰਦੇ ਆ, ਇੱਕ ਪੰਜੀ, ਇੱਕ ਵੀਹ ਦਾ, ਹਾਂ ਇੱਕ ਅਠਾਰਾਂ ਦੀ ਹਾਂ ਨਾ ਤਾਂ ਹੋ ਜਾਏਗੀ, ਇੱਕ ਅਠਾਰਾਂ ਦੇ ਦਾਂਗੇ।
ਅੱਛਾ, ਇੱਕ ਅਠਾਰਾਂ ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਇਹ ਤੋਂ ਬਾਅਦ ਝੋਟੀ ਆ ਚੌਥੇ ਨੰਬਰ ਤੇ ਆ, ਚੰਗੀ ਜੰਮੀ ਪਲੀ ਆ ਇਹ ਵੀ, ਚੰਗੀ ਸਾਬੀ ਸੁਬੀ ਆ।
ਇਹ ਇਹ ਵੀ ਪਹਿਲੇ ਸੂਏ ਆ ਜੀ। ਹਾਂਜੀ, ਪਹਿਲਾ ਸੂਆ ਜੀ।
ਸੂਆ ਕਿੰਨਾ ਇਹਦਾ? ਅੱਛਾ, ਪਹਿਲਾ ਹੀ ਸੂਆ ਆ, ਮੂੰਹ ਛਿੱਗੀ ਆ।
ਹਾਂਜੀ, ਮੂੰਹ ਤੋਂ ਛੱਗੀ ਆ ਜੀ। ਹਾਂਜੀ, ਇਹਨੂੰ ਸੂਈ ਨੂੰ ਕੋਈ ਦਸ ਦਿਨ ਹੋ ਗਏ ਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ? ਦਸ ਦਿਨ ਹੋ ਗਏ ਆ। ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਦੁੱਧ ਇਸ ਵੇਲੇ ਬਾਰਾਂ ਲੀਟਰ ਤੋਂ ਉੱਤੇ ਆ, ਤੇਰਾਂ ਲੀਟਰ ਹੋਊਗਾ ਜੀ।
ਅੱਛਾ, ਬਾਰਾਂ ਤੇਰਾਂ ਲੀਟਰ ਤਿਆਰ ਆ।
ਤਿਆਰ ਹੈ ਜੀ ਬਿਲਕੁਲ ਮੌਕੇ ਦਾ।
ਤੋਰੋ ਫਿਰ ਇਹਨੂੰ ਵੀ। ਇਹਦੇ ਮਗਰ ਕੀ ਆ?
ਇਹਦੇ ਮਗਰ ਹੋਰ ਕੱਟਾ ਹੀ ਹੈ ਜੀ।
ਇਹਦੇ ਮਗਰ ਵੀ ਕੱਟਾ ਹੀ ਆ। ਆਹ ਥਾਣਾ ਇਹਦੇ ਵੀ ਦੇਖ ਸਕਦੇ ਆ ਲਾਗੇ ਤੋਂ, ਚੰਗੇ ਗੈਪ ਤੇ ਥਾਣੇ ਇਹਦਾ ਵੀ। ਆਹ ਦੇਖ ਸਕਦੇ ਇਹ ਵੀ ਝੋਟੀ ਚੰਗੀ ਸਾਂਭੀ ਸੁੰਭੀ। ਝੋਟੀਆਂ ਸਾਰੀਆਂ ਜੰਮੀਆਂ ਪਲੀਆਂ ਪੂਰੀਆਂ ਤੇ ਕੱਦ ਕਾਠ ਪੱਖੋਂ ਵੀ ਪੂਰੀਆਂ ਜਵਾਨ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਚੰਗਾ ਹੀ ਹੁੰਦਾ ਵਾ, ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਵਾ। ਬਾਰਾਂ ਤੇਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਤਿਆਰ ਹੈ।
ਇਹ ਲੇਵਾ ਘੱਟ ਵਿਖਾਉਂਦੀ ਹੈ ਜੀ ਥੋੜਾ ਜਿਹਾ, ਬਾਕੀ ਦੁੱਧ ਬੜਾ ਥੱਲੇ।
ਲੈ ਜਾਓ ਵੀਰ ਜੀ ਫਿਰ। ਬਾਕੀ ਫਿਕਸ ਜੇ ਹਵਾਨੇ ਦੀ ਆ ਤੇ ਪਰ ਜੰਮੀ ਪਲੀ ਪੂਰੀ ਹੈ, ਕਿਸੇ ਵੀਰ ਨੇ ਚੰਗੀ ਰੀਝ ਨਾਲ ਸਾਂਭੀ ਆ।
ਹਾਂਜੀ ਹਾਂਜੀ,
ਬਾਕੀ ਹੌਲੇ ਭਾਵੇਂ ਅਜੇ ਤੁਹਾਨੂੰ ਦਿਖਾਵਾਂਗੇ, ਵੀਡੀਓ ਪੂਰੀ ਵੇਖਿਓ ਜ਼ਰੂਰ, ਵੈਰਾਈਟੀ ਸਾਰੀ ਹੈਗੀ ਅੱਜ। ਤੇ ਇਹਦਾ ਵੀਰ ਜੀ ਫਿਰ ਮੁੱਲ ਕਿੰਨਾ ਕੁ ਰੱਖਣਾ ਆਪਾਂ?
ਇਹਦਾ ਮੁੱਲ ਜੀ ਛੋਟਾ ਜਿਹਾ ਕਰ ਦਿੰਦੇ ਆ। ਚੱਲ,
ਕਿੰਨਾ ਮੁੱਲ ਕਰਨਾ ਇਹਦਾ?
ਇਹਦਾ ਮੁੱਲ ਜੀ ਦਸ ਵੀਹ ਨਹੀਂ ਕਰਦੇ, ਪੰਦਰਾਂ ਨਹੀਂ ਕਰਦੇ, ਇੱਕ ਲੱਖ ਦਸ ਦੀ ਹਾਂ ਨਾ ਕਰ ਦਾਂਗੇ।
ਅੱਛਾ, ਇੱਕ ਲੱਖ ਤੇ ਦਸ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਬਾਰਾਂ ਤੇਰਾਂ ਲੀਟਰ ਜਿਹੜਾ ਚਵਾ ਦੋਗੇ।
ਹਾਂਜੀ, ਦੇ ਦਾਂਗੇ, ਚਵਾਵਾਂਗੇ ਜੀ, ਲੀਟਰ ਲਾ ਕੇ ਕੋਈ ਖੜੇ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ ਵੀਰ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਇਹ ਆ ਵੀ ਸੂਈਆਂ ਸਵਾਈਆਂ ਵਾ, ਇਹ ਕਿਹੜੀਆਂ ਮੰਡੀ 'ਚ ਵੱਜੀਆਂ, ਘਰ 'ਚ ਵੱਜੀਆਂ ਵਾ, ਕੋਈ ਸਾਈ ਪਾਵੇ ਤੇ ਆਪਣੇ ਦੋ ਦੇ ਤਿੰਨ ਡੰਗ ਚੋਲੇ ਹਨਾ।
ਹਾਂਜੀ ਹਾਂਜੀ, ਘਰ 'ਚ ਵੱਜੀਆਂ ਜੀ, ਕੋਈ ਗੱਲ ਨਹੀਂ ਵੀਰ ਜੀ, ਜੇ ਕੋਈ ਇੱਥੇ ਰਹਿਣਾ ਚਾਹੁੰਦਾ ਇੱਥੇ ਵੀ ਰਹਿ ਪਏ, ਕੋਈ ਗੱਲ ਨਹੀਂ, ਰੋਟੀ ਪਾਣੀ ਖਵਾਵਾਂਗੇ।
ਅੱਛਾ, ਠੀਕ ਠੀਕ ਹੈ ਜੀ।
ਤੁਸੀਂ ਦੋ ਟਾਈਮ ਚੋ, ਤਿੰਨ ਟਾਈਮ ਚੋ। ਹਾਂਜੀ, ਕੋਈ ਗੱਲ।
ਤੇ ਆ ਜਿਹੜੀ ਹੁਣ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ, ਇਹਦਾ ਸੂਆ ਕਿੰਨਵਾਂ ਜੇ?
ਪੰਜਵੇਂ ਨੰਬਰ ਤੇ ਇਹ ਪਹਿਲਾ ਸੂਆ ਦੋਂਦੀ ਕੱਟੀ ਹੈ ਜੀ, ਮੂੰਹ ਦੋ ਦੰਦ ਹੈ ਜੀ, ਬਾਹਰ ਕੱਢ ਕੇ ਵਿਖਾ ਦਿੰਦੇ ਆ।
ਅੱਛਾ, ਮੂੰਹੋਂ ਦੋ ਦੰਦ ਆ। ਕਿੰਨਾ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਕੋਈ ਸੱਤ ਅੱਠ ਦਿਨ ਹੋ ਗਏ ਜੀ।
ਸੱਤ ਅੱਠ ਦਿਨ। ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਹਾਂਜੀ, ਇਹ ਇਹਦੇ ਥੱਲੇ ਕੋਈ ਇਸ ਵੇਲੇ ਸਟਾਰਟਿੰਗ ਦਸ ਲੀਟਰ ਦੁੱਧ ਤੋਂ ਸਟਾਰਟਿੰਗ ਹੈ ਜੀ, ਬਿਲਕੁਲ ਜੀ ਤਿਆਰ ਮੌਕੇ ਦਾ।
ਤਿਆਰ ਜਿਹੜਾ। ਤੇ ਇਹ ਇਹ ਕਿੰਨਾ ਕਰ ਜੂਗੀ ਦੁੱਧ?
ਦੁੱਧ ਤੇਰਾਂ ਚੌਦਾਂ ਲੀਟਰ ਕਰ ਜੇਗੀ ਜੀ।
ਅੱਛਾ, ਮਗਰ ਕੀ ਆ ਇਹਦੇ?
ਦੋਂਦੀ ਕੱਟੀ ਹੈ ਜੀ, ਮੈਂ ਤੁਹਾਨੂੰ ਕੱਟੀ ਇਹਦੇ ਮਗਰ, ਹਾਂ ਬਹੁਤ ਸੋਹਣੀ ਕੱਟੀ ਹੈ ਜੀ।
ਮਗਰ ਇਹਦੇ ਕੱਟੀ ਆ। ਆਹ ਜਿਹੜੀ ਕੱਟੀ ਆ ਇਹਦੇ ਮਗਰ, ਆਹ ਵਾਲੀ ਝੋਟੀ ਦੇਖ ਸਕਦੇ, ਛੋਟੇ ਸਿੰਗ ਦੀ ਝੋਟੀ ਆ। ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ। ਮੂੰਹ ਜਿਹੜੀ ਦੋ ਦੰਦ ਦੱਸਦੇ ਆ, ਥਣ ਵੀ ਚੰਗੇ ਗੈਪ ਤੇ ਲੱਗਾ ਇਹਦਾ।
ਦੋ ਦੰਦ
ਆਹ ਦੇਖ ਸਕਦੇ ਜੀ। ਰੁਕੋ ਹਾਂ ਵੀਰ ਜੀ ਇੱਕ ਮਿੰਟ, ਇਹਦੇ ਵੀ ਥਣ ਦਿਖਾ ਦਈਏ ਆਪਾਂ। ਆਹ ਦੇਖ ਸਕਦੇ, ਥੋੜਾ ਡਰਦੀ ਡਰਦੀ ਆ ਸਾਡੇ ਕੋਲ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਹੈ।
ਆ, ਦੋ ਦੰਦ ਜੀ, ਮੂੰਹ ਦਿਖਾ ਦਿਓ। ਲੈ ਆ।
ਕੋਈ ਨਹੀਂ, ਰਹਿਣ ਦੋ ਵੀਰ ਜੀ ਜੇ ਨਹੀਂ
ਨਹੀਂ ਨਹੀਂ, ਮੂੰਹ ਦਿਖਾ ਦਾਂ ਜੀ ਭਾਜੀ, ਆਓ। ਆਹ ਵੇਖੋ ਜੀ, ਦੋ ਦੰਦ ਹੈ ਜੀ, ਦੋ ਦੰਦ ਕੱਟੀ ਪਿਆ।
ਹੈਗੀ, ਪਿਓਰ ਦੋ ਦੰਦ ਆ ਜਿਹੜੀ। ਆਹ ਦੇਖ ਸਕਦੇ ਜੀ।
ਹਾਂਜੀ,
ਚਲੋ ਲੈ ਜਾ, ਹੌਲੀ ਹੌਲੀ ਲੈ ਜਾ ਵੀਰ ਜੀ। ਇੱਕ ਵਾਰੀ ਫੇਰ ਲੈ ਆਓ, ਨਹੀਂ ਤੇ ਲੈ ਆਓ ਵੀਰ ਜੀ।
ਉਹ ਡਰਦੀਆਂ ਕੀ ਆ।
ਪਿਓਰ ਦੋ ਦੰਦ ਝੋਟੀ ਆ। ਤੇ ਬਾਕੀ ਇਹਦੀ ਉਮੀਦ ਹੈ ਗਾੜ ਵੀ ਚੰਗੀ ਹੋ ਗਈ, ਗਾਂ ਨੂੰ ਵੀ ਹਵਾਨਾ ਚੰਗਾ ਇਹਦਾ।
ਹਾਂਜੀ,
ਲੈ ਜਾਓ ਜੀ। ਤੇ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ, ਥੋੜਾ ਡਰਦੀਆਂ ਡਰਦੀਆਂ ਜੀਆਂ। ਬਾਕੀ ਆ ਧੁੰਦ ਧੁੰਦ ਸਵੇਰ ਦੀ ਕਾਫੀ ਪਈ ਆ, ਤੇ ਉਹਦੇ ਕਰਕੇ ਅੱਜ ਥੋੜਾ ਤੱਪੜ ਤੁੱਪੜ ਚੁੱਕੇ ਨਹੀਂ ਆ, ਠੰਡ ਆ ਮੌਸਮ ਵੀ, ਤੇ ਬੱਚੇ ਵੀ ਇੱਥੇ ਬੱਝੇ ਆ ਫਿਰ।
ਨਾ ਠੰਡ ਹੈ ਜੀ, ਠੰਡਾ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਇਹਦਾ ਮੁੱਲ ਜੀ ਇਹ ਕਰ ਦਾਂਗੇ ਜੀ ਸਤਾਨਵੇਂ ਹਜ਼ਾਰ ਦੀ, ਹਾਂ ਨਾ ਸਤਾਨਵੇਂ ਛਿਆਨਵੇਂ ਹਜ਼ਾਰ ਦੀ ਕਰ ਦਾਂਗੇ।
ਅੱਛਾ ਸਤਾਨਵੇਂ, ਅੱਛਾ ਇਹ ਛਿਆਨਵੇਂ ਹਜ਼ਾਰ ਦੀ ਝੋਟੀ ਦੇ ਦੇਣੀ।
ਹਾਂਜੀ, ਛਿਆਨਵੇਂ ਹਜ਼ਾਰ ਝੋਟੀ ਦੇ ਦਾਂਗੇ।
ਠੀਕ ਆ।
ਹਾਂਜੀ, ਇਹ ਵੀ ਪਹਿਲੇ ਸੂਏ ਜੀ,
ਤੇ ਹੁਣ ਆਹ ਝੋਟੀ ਆ ਜਿਹੜੀ, ਇਹ ਤਾਂ ਪਹਿਲਾ ਸੂਆ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਦਿਨ ਹੋ ਗਏ ਜੀ।
ਇਹਦੇ ਕੋਲ ਦੁੱਧ ਕਿੰਨਾ ਜੀ
ਦੁੱਧ ਇਹਦੇ ਥੱਲੇ ਜੀ ਗਿਆਰਾਂ ਬਾਰਾਂ ਲੀਟਰ ਪੱਕਾ ਦੁੱਧ ਹੈ ਤਿਆਰ, ਗਿਆਰਾਂ ਲੀਟਰ ਦੁੱਧ ਤਿਆਰ ਹੈ।
ਤਿਆਰ ਜਿਹੜਾ? ਤੇ ਇਹਦੇ ਮਗਰ ਕੀ ਆ?
ਕੱਟੀ ਇਹਦੇ ਮਗਰੇ।
ਠੀਕ ਹੈ, ਲੈ ਆਓ ਜੀ। ਇਹਦੇ ਮਗਰ ਵੀ ਕੱਟੀ ਆ ਤੇ ਸੂਆ ਇਹਦਾ ਵੀ ਪਹਿਲਾ ਹੈ। ਗਿਆਰਾਂ ਲੀਟਰ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਕਿ ਤਿਆਰ ਆ ਮੌਕੇ ਤੇ। ਚੰਗੀ ਜੰਮੀ ਪਲੀ ਆ ਤੇ ਚੰਗੇ ਪਿੱਠ ਪੁੜੇ ਦੀ ਝੋਟੀ ਆ।
ਸੀਲ ਬਹੁਤ ਹੈ ਝੋਟੀ ਜੀ ਇਹ, ਮਤਲਬ ਉਹ ਡਰਦੀਆਂ ਥੋੜ੍ਹੀ, ਡਰਦੀ ਨਹੀਂ ਹੈ। ਵੇਖੋ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਹਿਲਦੀ ਨਹੀਂ।
ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ। ਲੈ ਜਾਓ ਜੀ। ਇਹ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ ਵੀਰ ਜੀ?
ਦੁੱਧ ਤੇ ਤੇਰਾਂ ਚੌਦਾਂ ਲੀਟਰ ਕਰੀ ਜਾਏਗੀ।
ਤੇਰਾਂ ਕੁ ਲੀਟਰ ਦੇ ਕਰੀਬ ਇਹ ਵੀ ਕਹਿੰਦੇ ਚਵਾਈ ਜਾਊਗੀ।
ਹਾਂਜੀ, ਇਹ ਵੀ ਕੱਢੇਗੀ।
ਬਾਕੀ ਖੜੇ ਕੋਈ ਆਪਣੀ ਸਾਂਭ ਦੇ ਹਿਸਾਬ ਨਾਲ, ਜਿਹੋ ਜਿਹੀ ਕੋਈ ਸਾਂਭ ਕਰ ਸਕਦਾ। ਬਾਕੀ ਝੋਟੀਆਂ ਸਾਰੀਆਂ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਪਿੱਠ ਪੁੜੇ ਦੀਆਂ ਝੋਟੀਆਂ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਜੀ ਅਸੀਂ ਕਰਦੇ ਆ ਲੱਖ ਨਹੀਂ ਕਰਦੇ, ਪਚਾਨਵੇਂ ਹਜ਼ਾਰ ਦੀ ਹਾਂ ਨਾ ਕਰ ਦਾਂਗੇ ਜੀ, ਪਚਾਨਵੇਂ ਹਜ਼ਾਰ ਦੀ ਕਰ ਦਾਂਗੇ।
ਅੱਛਾ, ਪਚਾਨਵੇਂ ਹਜ਼ਾਰ ਦੀ। ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋ ਜਾਊਗੀ।
ਛੋਟ ਛੱਪਾ ਹੋ ਜਾਏਗਾ ਥੋੜਾ ਬਹੁਤਾ ਜੀ।
ਠੀਕ ਆ।
ਹਾਂਜੀ
ਤੇ ਹੁਣ ਇੱਧਰ ਵੀ ਝੋਟੀਆਂ ਵੱਜੀਆਂ ਜੀ।
ਹਾਂ
ਆਹ ਗੱਬਨ ਜੇ, ਇਹਦੇ ਥਣ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ।
ਹਾਂਜੀ ਇਹ ਗੱਬਣ ਹੈ।
ਤੋਰ ਦੋ ਹਾਂ ਫਿਰ ਇਹਨੂੰ ਵੀ।
ਹਾਂਜੀ, ਇਹ ਦੂਜਾ ਸੂਆ ਸੂਣੀ ਹੈ ਜੀ,
ਇਹਨੇ ਉਤਰਾ ਸੂਆ ਕਿੰਨਵਾਂ ਸੂਣਾ? ਦੂਸਰਾ ਸੂਆ ਸੂਣੀ ਆ ਤੇ ਇਹ ਗੱਬਨ ਆ। ਇੱਕੋ ਹੀ ਗੱਬਣ ਆ, ਬਾਕੀ ਸਾਰੀਆਂ ਸੂਈਆਂ।
ਬਾਕੀ ਸਭ ਸੂਣੀਆਂ ਜੀ।
ਬਾਕੀ ਛੋਟੇ ਸਿੰਗ ਦੀ ਝੋਟੀ ਆ ਇਹ ਵੀ, ਤੇ ਅਜੇ ਤਿਆਰ ਹੋਣੀ ਆ ਇਹ। ਅੱਜ ਲੈ ਆਇਓ ਜੀ। ਵੇਖਣ ਨੂੰ ਉਤਰਾ ਭਾਵੇਂ ਪਹਿਲਣ ਵੀ ਲੱਗਦੀ ਆ।
ਹਾਂਜੀ ਹਾਂਜੀ।
ਕਿੰਨੇ ਕੁ ਉਤਰਾ ਦੁੱਧ ਵਾਲੀ ਜੇ?
ਇਹ ਦੁੱਧ ਜੀ ਘਰ ਵਾਲੇ ਕਹਿੰਦੇ ਪਹਿਲੇ ਸੂਏ ਨੇ ਬਾਰਾਂ ਲੀਟਰ ਦਿੱਤਾ ਆ, ਐਰਕਾ ਵੇਖੋ ਤੇਰਾਂ ਦਿਨ ਦੀ ਚੌਦਾਂ ਦਿਨ ਦੀ ਹੈ ਜੀ।
ਅੱਛਾ, ਠੀਕ ਆ,
ਹਾਂਜੀ ਹਾਂਜੀ। ਬਾਕੀ ਕੋਈ ਕੋਈ ਠੰਡੀ ਹੈਗੀ ਹੈ, ਕੋਈ ਐਡੀ ਗੱਲ ਨਹੀਂ ਹੈਗੀ।
ਠੀਕ ਆ। ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਇਹ ਵੀ ਝੋਟੀ ਚੰਗੀ ਆ। ਤੇ ਇਹਦਾ ਵੀ ਜੀ ਫਿਰ ਕਿੰਨਾ ਰੱਖਣਾ ਮੁੱਲ ਆਪਾਂ?
ਇਹਦਾ ਮੁੱਲ ਭਾਜੀ ਅਠਾਨਵੇਂ ਹਜ਼ਾਰ ਦੀ ਹਾਂ ਨਾ ਕਰ ਦਾਂਗੇ।
ਅੱਛਾ, ਅਠਾਨਵੇਂ ਹਜ਼ਾਰ ਦੀ।
ਹਾਂਜੀ, ਛੋਟ ਛੱਪਾ ਹੋ ਜਾਏਗਾ, ਕੋਈ ਗੱਲ ਨਹੀਂ।
ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋ ਜਾਊਗੀ। ਤੇ ਆਹ ਜਿਹੜੀ ਝੋਟੀ ਤੁਹਾਡੇ ਮਗਰ ਜੇ?
ਇਹਦੀ ਵੀ ਚੌਕੀ ਝੋਟੀ ਹੈ, ਚਾਰ ਦੰਦ, ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਹੈ ਜੀ।
ਅੱਛਾ ਅੱਛਾ, ਚੌਥਾ ਦਿਨ ਆ।
ਹਾਂਜੀ, ਬੋਲਾ ਹੀ ਥੱਲੇ ਜੀ, ਅੱਠ ਲੀਟਰ ਬੋਲਾ ਥੱਲੇ।
ਅਜੇ ਤਾਂ ਬੋਲਾ ਹੀ ਹੋਣਾ ਤੇ ਇਹਦੇ ਕੋਲ ਅੱਠ ਕੁ ਲੀਟਰ ਬੋਲਾ। ਕਿੰਨਾ ਕਰੀ ਜਾਊਗੀ?
ਦੁੱਧ ਦੇ ਭਾਈ ਦਸ ਬਾਰਾਂ ਲੀਟਰ ਵੀ ਕਰੀ ਜੂਗੀ
ਦਸ ਬਾਰਾਂ ਲੀਟਰ ਦੇ ਕਰੀਬ ਕਹਿੰਦੇ ਕਰੀ ਜਾਊਗੀ। ਇਹ ਦੂਸਰੀਆਂ ਨੂੰ ਥੋੜੀ ਜਿਹੀ ਕਾਹਲੀ ਆ।
ਸਾਰੀ। ਹਾਂਜੀ ਹਾਂਜੀ।
ਤੇ ਬਾਕੀ ਥੱਲਿਓਂ ਪਰ ਸਫਾਈ ਚ ਆ ਪੂਰੀ ਜਿੰਨੀ ਵੀ ਆ। ਆਹ ਦੇਖ ਸਕਦੇ ਜੀ, ਪਹਿਲਾ ਸੂਆ ਝੋਟੀ ਆ ਤੇ ਮੂੰਹੋਂ ਚਾਰ ਦੰਦ ਆ। ਕੱਦ ਕਾਠ ਉਤਰ ਇਹਦਾ ਵੀ ਚੰਗਾ ਆ।
ਚਾਰ ਦੰਦ ਹੈ ਜੀ। ਹਾਂਜੀ,
ਸਰੀਰੋਂ ਥੋੜੀ ਜਿਹੀ ਪੱਧਰੀ ਆ ਬਾਕੀਆਂ ਦੇ ਮੁਕਾਬਲੇ ਲਾਈਏ ਤੇ।
ਚਾਰ ਦੰਦ ਹੈ ਜੀ।
ਆਹ ਦੇਖ ਸਕਦੇ, ਪਿਓਰ ਚਾਰ ਦੰਦ ਆ। ਥੋੜਾ ਮੂੰਹ ਫੜਾਉਣ ਤੋਂ ਕਰਦੇ ਕਰੀ ਦਿਖਾ ਦਈਏ ਫਿਰ ਤੋਂ।
ਲਓ ਨਾ, ਆ ਲਓ,
ਥੋੜਾ ਕਰ ਜਾਂਦੀ
ਆ ਲਓ।
ਸਾਈਡ ਵਾਲੇ ਜੇ ਉਤਰਾ ਹੀ, ਚਲੋ ਰਹਿਣ ਤੋਂ ਰਹਿ ਜਾਓ। ਬਾਕੀ ਥਣ ਇਹਦੇ ਕੋਲ ਵੀ ਚੰਗਾ ਆ। ਥਣ ਹਵਾਨੇ ਦੀਆਂ ਸਾਰੀਆਂ ਸਫਾਈ 'ਚ। ਬਾਕੀ ਮੇਨ ਵਾਧਾ ਇਹ ਆ ਵੀ ਸਾਰੀਆਂ ਸੂਈਆਂ ਵਾ, ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਖਰੀਦੋ ਜੀ।
ਆਹ ਦੇਖ ਸਕਦੇ ਹੋ ਹੁਣ ਇਹਦੇ ਮਗਰ ਕੀ ਜੇ?
ਕੱਟੀ ਇਹਦੇ ਮਗਰ ਜੀ।
ਇਹਦੇ ਮਗਰ ਵੀ ਕੱਟੀ ਆ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਜੀ ਅੱਸੀ ਨਹੀਂ ਕਰਦੇ, ਇਹ ਸਤੱਤਰ ਹਜ਼ਾਰ ਦੀ ਹਾਂ ਨਾ ਕਰ ਦਾਂਗੇ।
ਅੱਛਾ, ਸਤੱਤਰ ਹਜ਼ਾਰ ਦੀ।
ਹਾਂਜੀ,
ਚਲੋ ਬਾਕੀ ਛੋਟ ਛਾੜ ਮੌਕੇ ਤੇ ਕਰ ਦੋਗੇ।
ਸ਼ੋਰਟ ਮਾਨ ਹੋ ਜਾਏਗਾ ਮੌਕੇ ਤੇ।
ਤੇ ਇੱਕ ਮੱਝ ਬਾਹਰ ਵੀ ਬੱਝੀ ਆ।
ਹਾਂਜੀ, ਇੱਕ ਬਾਰ ਹੈ।
ਆਹ ਮੱਝ ਆ। ਤੇ ਆਹ ਬੱਚਾ ਇਹਦਾ ਹੀ ਜੇ?
ਇਹਦਾ ਬੱਚਾ ਜੀ।
ਠੀਕ ਆ।
ਇਹ ਤਿੱਲੜ ਜੋ ਜੀ, ਮਗਰਲੇ ਥਾਂ ਤੋਂ ਤਿੱਲੜ ਜੋ ਇੱਕ ਦਾ।
ਅੱਛਾ, ਦੁੱਧ ਕਿੰਨਾ?
ਹਾਂਜੀ, ਦੁੱਧ ਦੇ ਥੱਲੇ ਛੇ ਸੱਤ ਲੀਟਰ ਦੁੱਧ ਹੈਗਾ ਜੀ। ਓਕੇ, ਕੱਟੀ ਹੈ ਮਗਰ ਜੀ।
ਤੇ ਬੱਚਾ ਕੀ ਮਗਰ? ਤੇ ਤੋਰ ਦੋ ਫਿਰ ਇਹਨਾਂ ਨੂੰ।
ਆ ਤੋਰ ਮੰਗੇ ਫਿਰ ਤੋਰ ਤੋਰ ਜੀ।
ਬਾਕੀ ਕੱਦ ਕਾਠ ਚਲੋ ਇਹਦਾ ਵੀ ਠੀਕ ਹੈ। ਕਿਹੜੇ ਥਾਂ ਦੀ ਤਿੱਲੜ ਆ?
ਇਹ ਮਗਰਲੇ ਥਾਂ ਦੀ ਬਹਿਣੀ ਵਾਲੀ ਤਿੱਲੜ ਜੀ।
ਅੱਛਾ, ਬੈਣੀ ਵਾਲ ਦੇ ਮਗਰਲੇ ਥਾਂ ਦੀ ਤਿੱਲੜ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ।
ਅੱਜ ਲੈ ਆਓ ਜੀ। ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ। ਤੇ ਮੁੱਲ ਵੀਰ ਜੀ ਇਹਦਾ ਫਿਰ ਉਹੋ ਜਿਹਾ ਕਰ ਦਈਏ ਵੀ ਹੁਣ ਵੀ ਓਨੇ ਦੀ ਵੇਚ ਤੇ ਦੋ ਮਹੀਨੇ ਚਾਰ ਚ ਹੋ ਗਏ ਫੇਰ ਓਨੇ ਦੀ ਵੇਚ।
ਇਹ ਛਿਆਲੀ ਹਜ਼ਾਰ ਦੀ ਹਾਂ ਨਾ ਕਰ ਦਾਂਗੇ ਜੀ।
ਛਿਆਲੀ ਹਜ਼ਾਰ ਦੀ ਕਰ ਦੇਣਾ ਮੌਕੇ ਤੇ ਮਾਨਤਾ ਨਾ ਹੋਰ।
ਬਿਲਕੁਲ ਜੀ। ਕੋਈ ਪੰਜ ਚਾਰ ਸੌ ਛੱਡ ਦਾਂਗੇ ਬਸ, ਵੱਧ ਨਹੀਂ।
ਠੀਕ ਆ।
ਹਾਂ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਮਿਹਰਬਾਨੀ।
ਤੇ ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਚਵਾਈ ਕਰਕੇ ਨਾ ਤਸੱਲੀ ਕਰਕੇ ਖੜੇ।
ਹਾਂ, ਆਪਣੇ ਘਰੋਂ ਚਵਾਈ ਕਰਕੇ ਖੜਨ ਜੀ, ਜਿਹੜਾ ਵੀ ਵੀਰ ਆਊ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਹਾਂਜੀ ਹਾਂਜੀ, ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ।
ਹਾਂਜੀ ਹਾਂਜੀ।
ਅਸੀਂ ਕਦੀ ਵੀ ਨਹੀਂ ਵੀਡੀਓ 'ਚ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ।